ਸੀਗੇ ਹੈ ਨਾ ਘੁੰਮਣ ਬ੍ਰਦਰਜ਼ ਜਿਹੜੇ ਐਡਵੋਕੇਟ ਕੀਤੇ ਹੋਏ ਨੇ ਬਾਈ ਉਹਨਾਂ ਨੇ। ਉਹਨਾਂ ਨੇ ਦੱਸਿਆ ਵੀ ਕਹਿੰਦੇ ਤਸ਼ੱਦਦ ਬਹੁਤ ਹੋਈ ਹੈ ਚੱਕਰ ਤੇ ਲਿਜਾ ਕੇ ਨਾ ਬਾਈ ਉਹਨਾਂ ਨਾਲ। ਤੇ ਤਿੰਨ ਕੁ ਚਿਹਰੇ ਕਹਿੰਦੇ ਖੂਨ ਦੇ ਨੁਚੜੇ ਨੇ। ਗਿੱਟੇ ਦੀ ਵੀ ਗੱਲ ਸ਼ਾਇਦ ਆਈ ਹੈ, ਗਿੱਟਾ ਤੋੜ ਦਿੱਤਾ ਗਿਆ ਇੱਕ। ਤੇ ਮੂੰਹ ਸੁੱਜਿਆ ਹੋਇਆ ਸੀਗਾ, ਭਰਾ ਦੱਸਦੇ ਸੀ ਉਹਦੇ। ਜਿੰਨਾ ਗੱਲਾਂ ਉਹਨਾਂ ਨੇ ਕੱਲ੍ਹ ਸਾਨੂੰ ਦੱਸੀਆਂ ਨੇ ਵੀ ਬਹੁਤ ਤਸ਼ੱਦਦ ਕੀਤੀ ਗਈ ਹੈ ਭਰਾ ਦੇ ਉੱਤੇ। ਤੇ ਕੱਲੇ ਉਹਨਾਂ ਨੂੰ ਇੱਥੋਂ ਸੰਗਰੂਰ ਸ਼ਿਫਟ ਕਰਤਾ ਸੀਗਾ। ਗੱਲ ਨਾ ਬਾਈ ਨਾ ਫਿਰ ਉੱਥੇ ਹੀ ਆ ਜਾਂਦੀ ਹੈ ਨਾ ਵੀ ਇਹਨਾਂ ਦੇ ਮੇਲ ਮਿਲਾਪ ਕਿਵੇਂ ਹੋ ਗਏ ਅੰਦਰ, ਹੈ ਨਾ, ਰਾੜ ਕਿਵੇਂ ਆ ਗਈ ਅੰਦਰ ਜੇਲ੍ਹ ਦੇ ਅੰਦਰ। ਠੀਕ ਹੈ, ਇਹ ਕੜੇ ਦੀ ਗੱਲ ਕਰਦੇ ਨੇ, ਹੈ ਨਾ, ਵੀ ਕੜੇ ਵਾਲੀ ਵੀ ਰਾੜ ਜਿਹੜੀਆਂ ਗੱਲਾਂ ਚੱਲੀਆਂ ਨੇ, ਹੈ ਨਾ, ਤੇ ਮੇਲ ਮਿਲਾਪ ਹੋ ਹੀ ਨਹੀਂ ਸਕਦਾ ਬਾਈ। ਜੇ ਪੁਲਿਸ ਵਾਲੇ ਚਾਹਣ ਤਾਂ ਅਸੀਂ ਸੂਰਜ ਨਹੀਂ ਜੇਲ੍ਹ ਦੇ ਅੰਦਰ ਦੇਖ ਸਕਦੇ। ਠੀਕ ਹੈ, ਸੱਚਾਈ ਗੱਲ ਹੈ, ਇਹ ਸਭ ਨੂੰ ਪਤਾ, ਅੰਦਰ ਕਾਲ ਕੋਠੜੀਆਂ ਤੱਕ ਨੇ। ਤੇ ਸਾਜ਼ਿਸ਼ ਲੱਗਦੀ ਹੈ, ਹੈ ਨਾ, ਪ੍ਰਸ਼ਾਸਨ ਖੁੱਲ੍ਹ ਕੇ ਨਹੀਂ ਦੱਸਦਾ, ਪ੍ਰਸ਼ਾਸਨ ਤਾਂ ਉਹ ਗੱਲ ਦੱਸਦਾ ਆਪਣਾ ਬਚਾਅ ਕਰਨ ਵਾਸਤੇ ਨਾ, ਪਰ ਜਿੰਨੀ ਕੁ ਸਾਨੂੰ ਸਮਝ ਹੈਗੀ ਆ ਜੇਲ੍ਹਾਂ ਦੀ ਜਾਂ ਜਿੰਨੀ ਕੁ ਸਮਝ ਹੈਗੀ ਆ ਜਿਹੜੀ ਤਸ਼ੱਦਦ ਕੀਤੀ ਗਈ ਹੈ ਭਰਾ ਦੇ ਉੱਤੇ, ਹੈ ਨਾ, ਵੀ ਕੋਈ ਵੱਡਾ ਨੁਕਸਾਨ ਕਰਾਉਣ ਦੀ ਇਹਦੀ ਪ੍ਰਸ਼ਾਸਨ ਦੀ ਸਾਜ਼ਿਸ਼ ਸੀ ਵੀ ਭਾਈ ਸੰਦੀਪ ਸਿੰਘ ਸੰਨੀ ਦਾ। ਪਰ ਉਹ ਚੜ੍ਹਦੀ ਕਲਾ ਵਾਲਾ ਸੂਰਮਾ ਹੈ ਨਾ, ਵੀ ਜਦੋਂ ਚੜ੍ਹ ਕੇ ਆਪਣੇ ਡਿਫੈਂਸ 'ਚ ਬਾਈ ਨੇ ਹਮਲਾ ਕੀਤਾ। ਤੇ ਬਸ ਇਹ ਹੈ ਵੀ ਤਸ਼ੱਦਦ ਬਹੁਤ ਹੋਈ ਆ। ਕੱਲ੍ਹ ਦਾ ਮੈਡੀਕਲ ਸੀਗਾ, ਮੰਡੇ ਨੂੰ ਮੈਡੀਕਲ ਕੋਰਟ ਨੇ ਕਹਿਤਾ ਸੀਗਾ ਵੀ ਕਰਾਇਆ ਜਾਵੇ ਰਜਿੰਦਰਾ ਹਸਪੀਟਲ। ਮੈਡੀਕਲ ਦੀ ਬਜਾਏ ਉਹਨੂੰ ਸੰਗਰੂਰ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਜਾਂਦਾ ਆ। ਵੀ ਕੀ ਸਾਜ਼ਿਸ਼ ਆ ਇਹਨਾਂ ਦੀ ਅੰਦਰ ਦੀ। ਤੇ ਕੱਲ੍ਹ ਵੀ ਆਪਣਾ ਜਦੋਂ ਭਲੇ ਮਾਨਸ ਕੋਈ ਜੱਜ ਨਿਕਲਿਆ ਜੀ, ਉਹਨੇ ਕਹਿੰਦੇ ਵੀ ਵੀਡੀਓ ਕਾਲਿੰਗ ਰਾਹੀਂ ਹੈ ਨਾ ਪੇਸ਼ੀ ਲੈ ਲਈ ਭਰਾ ਦੀ, ਤੇ ਉਹਨੇ ਦਿਖਾਏ ਫਿਰ ਕੱਪੜੇ ਉਤਾਰ ਕੇ, ਕਹਿੰਦੇ ਵੀ ਨਾ ਰੋਣ ਲੱਗ ਗਏ ਸੀ ਜਿਹੜੇ ਜੱਜ ਦੇ ਸਾਹਮਣੇ ਵੀ ਸੀਗੇ ਉੱਥੇ, ਹੈ ਨਾ। ਕੱਲ੍ਹ ਦੱਸਦਾ ਸੀ ਉਹਦਾ ਭਰਾ ਵੀ ਵਿਚਾਰਾ ਰੋਣ ਲੱਗ ਗਿਆ ਸੀਗਾ ਵੀ ਇੰਨੀ ਜ਼ਿਆਦਾ ਉਹਦੇ ਉੱਤੇ ਤਸ਼ੱਦਦ ਕੀਤੀ ਹੋਈ ਆ ਭਰਾ ਦੇ ਉੱਤੇ। ਤੇ ਰਾਤ ਮੋਰਚਾ ਰਾਤ ਵੀ ਇੱਥੇ ਲੱਗਿਆ ਹੋਇਆ ਸੀਗਾ, ਅੱਜ ਵੀ ਲੱਗਿਆ ਹੋਇਆ। ਡਿਮਾਂਡ ਪਰਿਵਾਰ ਦੀ ਇਹੀ ਹੈ ਵੀ ਮੈਡੀਕਲ ਕਰਾਇਆ ਜਾਵੇ। ਅੱਜ ਕਹਿੰਦਾ ਉਹਦਾ ਭਰਾ, ਮੇਰੀ ਗੱਲ ਹੋਈ ਸੀ, ਮੈਂ ਹੁਣੇ ਆਇਆ ਸੀ, ਕਹਿੰਦਾ ਵੀ ਨਾ, ਕਹਿੰਦੇ ਮੁਲਾਕਾਤ ਕਰਾ ਦਿੰਦੇ ਆ। ਵੀ ਮੁਲਾਕਾਤ ਨਾਲ ਥੋੜ੍ਹੀ ਯਾਰ, ਹੈ ਨਾ। ਉਹਦਾ ਭਰਾ ਮੈਂ ਕਹਿੰਦਾ ਵੀ, ਕਹਿ ਰਿਹਾ ਯਾਰ ਮੈਂ ਕਿਵੇਂ ਨਵਦੀਪ ਘਰੇ ਚਲੇ ਜਾਵਾਂ, ਕਹਿ ਰਿਹਾ ਯਾਰ ਉਹਨੇ ਵੀ ਉਹਦੇ ਜਬਾੜੇ ਤੋੜੇ ਹੋਏ ਨੇ, ਹੈ ਨਾ ਯਾਰ, ਉਹ ਰੋਟੀ ਨਹੀਂ ਖਾ ਸਕਦਾ, ਉਹ ਬੈਠ ਨਹੀਂ ਸਕਦਾ, ਮੈਂ ਘਰੇ ਜਾ ਕੇ ਕਿਵੇਂ ਏਸੀ 'ਚ ਪੈ ਜਾਂ।
ਸਾਡੇ ਨਾਲ ਨਵਦੀਪ ਜਲਵੇੜਾ ਮੌਜੂਦ ਰਹਿਣਗੇ। ਪਿਛਲੇ ਦਿਨੀਂ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ ਕਾਫੀ ਤਸ਼ੱਦਦ ਕੀਤਾ ਗਿਆ। ਨਵਦੀਪ, ਕੀ ਗੱਲਬਾਤ ਹੋਈ ਹੈ, ਕਿੱਥੋਂ ਤੱਕ ਗੱਲ ਪਹੁੰਚੀ ਹੈਗੀ?
ਗੱਲ ਤਾਂ ਕੱਲ੍ਹ ਆਏ ਸੀਗੇ, ਹੈ ਨਾ, ਘੁੰਮਣ ਬ੍ਰਦਰਜ਼ ਜਿਹੜੇ ਐਡਵੋਕੇਟ ਕੀਤੇ ਹੋਏ ਨੇ ਬਾਈ ਉਹਨਾਂ ਨੇ। ਉਹਨਾਂ ਨੇ ਦੱਸਿਆ ਵੀ ਕਹਿੰਦੇ ਤਸ਼ੱਦਦ ਬਹੁਤ ਹੋਈ ਹੈ ਚੱਕਰ ਤੇ ਲਿਜਾ ਕੇ ਨਾ ਬਾਈ ਉਹਨਾਂ ਨਾਲ। ਤੇ ਤਿੰਨ ਕੁ ਚਿਹਰੇ ਕਹਿੰਦੇ ਖੂਨ ਦੇ ਨੁਚੜੇ ਨੇ। ਗਿੱਟੇ ਦੀ ਵੀ ਗੱਲ ਸ਼ਾਇਦ ਆਈ ਹੈ, ਗਿੱਟਾ ਤੋੜ ਦਿੱਤਾ ਗਿਆ ਇੱਕ। ਤੇ ਮੂੰਹ ਸੁੱਜਿਆ ਹੋਇਆ ਸੀਗਾ, ਭਰਾ ਦੱਸਦੇ ਸੀ ਉਹਦੇ। ਜਿੰਨਾ ਗੱਲਾਂ ਉਹਨਾਂ ਨੇ ਕੱਲ੍ਹ ਸਾਨੂੰ ਦੱਸੀਆਂ ਨੇ ਵੀ ਬਹੁਤ ਤਸ਼ੱਦਦ ਕੀਤੀ ਗਈ ਹੈ ਭਰਾ ਦੇ ਉੱਤੇ। ਤੇ ਕੱਲੇ ਉਹਨਾਂ ਨੂੰ ਇੱਥੋਂ ਸੰਗਰੂਰ ਸ਼ਿਫਟ ਕਰਤਾ ਸੀਗਾ। ਗੱਲ ਨਾ ਬਾਈ ਨਾ ਫਿਰ ਉੱਥੇ ਹੀ ਆ ਜਾਂਦੀ ਹੈ ਨਾ ਵੀ ਇਹਨਾਂ ਦੇ ਮੇਲ ਮਿਲਾਪ ਕਿਵੇਂ ਹੋ ਗਏ ਅੰਦਰ, ਹੈ ਨਾ, ਰਾੜ ਕਿਵੇਂ ਆ ਗਈ ਅੰਦਰ ਜੇਲ੍ਹ ਦੇ ਅੰਦਰ। ਠੀਕ ਹੈ, ਇਹ ਕੜੇ ਦੀ ਗੱਲ ਕਰਦੇ ਨੇ, ਹੈ ਨਾ, ਵੀ ਕੜੇ ਵਾਲੀ ਵੀ ਰਾੜ ਜਿਹੜੀਆਂ ਗੱਲਾਂ ਚੱਲੀਆਂ ਨੇ, ਹੈ ਨਾ। ਤੇ ਮੇਲ ਮਿਲਾਪ ਹੋ ਹੀ ਨਹੀਂ ਸਕਦਾ ਬਾਈ। ਜੇ ਪੁਲਿਸ ਵਾਲੇ ਚਾਹਣ ਤਾਂ ਅਸੀਂ ਸੂਰਜ ਨਹੀਂ ਜੇਲ੍ਹ ਦੇ ਅੰਦਰ ਦੇਖ ਸਕਦੇ। ਠੀਕ ਹੈ, ਸੱਚਾਈ ਗੱਲ ਹੈ, ਇਹ ਸਭ ਨੂੰ ਪਤਾ, ਅੰਦਰ ਕਾਲ ਕੋਠੜੀਆਂ ਤੱਕ ਨੇ। ਤੇ ਸਾਜ਼ਿਸ਼ ਲੱਗਦੀ ਹੈ, ਹੈ ਨਾ? ਪ੍ਰਸ਼ਾਸਨ ਖੁੱਲ੍ਹ ਕੇ ਨਹੀਂ ਦੱਸਦਾ, ਪ੍ਰਸ਼ਾਸਨ ਤਾਂ ਉਹ ਗੱਲ ਦੱਸਦਾ ਆਪਣਾ ਬਚਾਅ ਕਰਨ ਵਾਸਤੇ ਨਾ, ਪਰ ਜਿੰਨੀ ਕੁ ਸਾਨੂੰ ਸਮਝ ਹੈਗੀ ਹੈ ਜੇਲ੍ਹਾਂ ਦੀ ਜਾਂ ਜਿੰਨੀ ਕੁ ਸਮਝ ਹੈਗੀ ਹੈ ਜਿਹੜੀ ਤਸ਼ੱਦਦ ਕੀਤੀ ਗਈ ਹੈ ਭਰਾ ਦੇ ਉੱਤੇ, ਹੈ ਨਾ, ਵੀ ਕੋਈ ਵੱਡਾ ਨੁਕਸਾਨ ਕਰਾਉਣ ਦੀ ਇਹਦੀ ਪ੍ਰਸ਼ਾਸਨ ਦੀ ਸਾਜ਼ਿਸ਼ ਸੀ ਵੀ ਭਾਈ ਸੰਦੀਪ ਸਿੰਘ ਸੰਨੀ ਦਾ। ਪਰ ਉਹ ਚੜ੍ਹਦੀ ਕਲਾ ਵਾਲਾ ਸੂਰਮਾ ਹੈ ਨਾ, ਵੀ ਜਦੋਂ ਚੜ੍ਹ ਕੇ ਆਪਣੇ ਡਿਫੈਂਸ 'ਚ ਬਾਈ ਨੇ ਹਮਲਾ ਕੀਤਾ। ਤੇ ਬਸ ਇਹ ਹੈ ਵੀ ਤਸ਼ੱਦਦ ਬਹੁਤ ਹੋਈ ਆ। ਕੱਲ੍ਹ ਦਾ ਮੈਡੀਕਲ ਸੀਗਾ, ਮੰਡੇ ਨੂੰ ਮੈਡੀਕਲ ਕੋਰਟ ਨੇ ਕਹਿਤਾ ਸੀਗਾ ਵੀ ਕਰਾਇਆ ਜਾਵੇ ਰਜਿੰਦਰਾ ਹਸਪੀਟਲ। ਮੈਡੀਕਲ ਦੀ ਬਜਾਏ ਉਹਨੂੰ ਸੰਗਰੂਰ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਜਾਂਦਾ ਆ। ਵੀ ਕੀ ਸਾਜ਼ਿਸ਼ ਆ ਇਹਨਾਂ ਦੀ ਅੰਦਰ ਦੀ। ਤੇ ਕੱਲ੍ਹ ਵੀ ਆਪਣਾ ਤੋਂ ਭਲੇ ਮਾਨਸ ਕੋਈ ਜੱਜ ਨਿਕਲਿਆ ਜੀ, ਉਹਨੇ ਕਹਿੰਦੇ ਵੀ ਵੀਡੀਓ ਕਾਲਿੰਗ ਰਾਹੀਂ, ਹੈ ਨਾ, ਪੇਸ਼ੀ ਲੈ ਲਈ ਭਰਾ ਦੀ, ਤੇ ਉਹਨੇ ਦਿਖਾਏ ਫਿਰ ਕੱਪੜੇ ਤਾਰ ਕੇ, ਕਹਿੰਦੇ ਵੀ ਨਾ ਰੋਣ ਲੱਗ ਗਏ ਸੀ ਜਿਹੜੇ ਜੱਜ ਦੇ ਸਾਹਮਣੇ ਵੀ ਸੀਗੇ ਉੱਥੇ, ਹੈ ਨਾ। ਕੱਲ੍ਹ ਦੱਸਦਾ ਸੀ ਉਹਦਾ ਭਰਾ ਵੀ ਵਿਚਾਰਾ ਰੋਣ ਲੱਗ ਗਿਆ ਸੀਗਾ ਵੀ ਇੰਨੀ ਜ਼ਿਆਦਾ ਉਹਦੇ ਉੱਤੇ ਤਸ਼ੱਦਦ ਕੀਤੀ ਹੋਈ ਆ ਭਰਾ ਦੇ ਉੱਤੇ। ਤੇ ਰਾਤ ਮੋਰਚਾ ਰਾਤ ਵੀ ਇੱਥੇ ਲੱਗਿਆ ਹੋਇਆ ਸੀਗਾ, ਅੱਜ ਵੀ ਲੱਗਿਆ ਹੋਇਆ। ਡਿਮਾਂਡ ਪਰਿਵਾਰ ਦੀ ਇਹੀ ਹੈ ਵੀ ਮੈਡੀਕਲ ਕਰਾਇਆ ਜਾਵੇ। ਅੱਜ ਕਹਿੰਦਾ ਉਹਦਾ ਭਰਾ, ਮੇਰੀ ਗੱਲ ਹੋਈ ਸੀ, ਮੈਂ ਹੁਣੇ ਆਇਆ ਸੀ, ਕਹਿੰਦਾ ਵੀ ਨਾ, ਕਹਿੰਦੇ ਮੁਲਾਕਾਤ ਕਰਾ ਦਿੰਦੇ ਆ। ਵੀ ਮੁਲਾਕਾਤ ਨਾਲ ਥੋੜ੍ਹੀ ਯਾਰ, ਹੈ ਨਾ। ਉਹਦਾ ਭਰਾ ਮੈਂ ਕਹਿੰਦਾ ਵੀ, ਕਹਿ ਰਿਹਾ ਯਾਰ ਮੈਂ ਕਿਵੇਂ ਨਵਦੀਪ ਘਰੇ ਚਲੇ ਜਾਵਾਂ, ਕਹਿ ਰਿਹਾ ਯਾਰ ਉਹਨੇ ਵੀ ਉਹਦੇ ਜਬਾੜੇ ਤੋੜੇ ਹੋਏ ਨੇ, ਹੈ ਨਾ ਯਾਰ, ਉਹ ਰੋਟੀ ਨਹੀਂ ਖਾ ਸਕਦਾ, ਉਹ ਬੈਠ ਨਹੀਂ ਸਕਦਾ, ਮੈਂ ਘਰੇ ਜਾ ਕੇ ਕਿਵੇਂ ਏਸੀ 'ਚ ਪੈ ਜਾ। ਗੱਲ ਉਹਦੀ ਵੀ ਜਾਇਜ਼ ਹੈ, ਹੈ ਨਾ। ਉਹ ਕਹਿੰਦਾ ਵੀ ਯਾਰ ਘੱਟੋ ਘੱਟ ਦਵਾਈ ਬੂਟੀ ਤਾਂ ਦਵਾਈ ਜਾਵੇ ਉਹਨੂੰ।
ਕੋਈ ਮੈਡੀਕਲ ਟਰੀਟਮੈਂਟ
ਕੁਛ ਵੀ ਨਹੀਂ ਵੀਰੇ ਹੁਣ ਤੱਕ ਕੋਈ ਐਸੇ। ਹੁਣ ਐਸਐਮਓ ਨੇ ਅੱਜ ਰਿਪੋਰਟ ਪੇਸ਼ ਕਰਨੀ ਆ, ਕੋਰਟ 'ਚ ਗਏ ਹੋਏ ਨੇ ਉੱਥੇ, ਹੈ ਨਾ, ਘੁੰਮਣ ਬ੍ਰਦਰਸ ਜਿਹੜੇ ਐਡਵੋਕੇਟ ਨੇ, ਤੇ ਅੱਜ ਸ਼ਾਮ ਤੱਕ ਦੇਖੋ ਕੀ ਰਿਪੋਰਟ ਆਉਂਦੀ ਹੈ ਵੀ ਹਾਂ ਮੈਡੀਕਲ ਹੁੰਦਾ।
ਇੱਕ ਸ਼ਹਿਰਾਂ ਦੀ ਗੱਲ ਆਖੀ ਆ ਵੀ ਉਹ ਖੂਨ ਨਿਕਲਿਆ ਇੰਨਾ ਸਰੀਰ ਦੇ ਵਿੱਚ।
ਹਾਂ, ਉਹ ਫਿਰ ਨਾ ਕਹਿੰਦੇ ਵੀ ਗਿੱਲੇ ਪਟੇ ਮਾਰਨੇ, ਹੈ ਨਾ, ਸੁੱਕੇ ਪਟੇ ਮਾਰਨੇ, ਡੰਡੇ ਮਾਰਨੇ, ਹੈ ਨਾ, ਲਟਾ ਕੇ, ਕਹਿੰਦੇ ਵੀ ਮੋਢੇ ਤੇ ਮਤਲਬ ਮੂੰਹ ਤੇ ਗੋਡੇ ਰੱਖ ਰੱਖ ਕੇ, ਹੈਂ, ਫਿਰ ਦਾੜਾ ਫੜ ਕੇ ਧਰਤੀ ਨਾਲ ਮਾਰਨਾ, ਹੈ ਨਾ। ਜਿਹੜੀ ਗੱਲ ਇਹ ਸਾਰੀ ਐਡਵੋਕੇਟ ਨੇ ਦੱਸੀ ਹੋਈ ਹੈ ਗੱਲ ਵੀ ਜਿਹੜੀ ਉਹਨੇ ਆਪਣੇ ਆਪ ਦੱਸੀ ਹੈ ਨਾ। ਪਰ ਉਹ ਵੀ ਕਹਿੰਦਾ ਸੀ, ਕਹਿੰਦਾ ਚੜ੍ਹਦੀ ਕਲਾ ਜਾਓ, ਹੈਂ, ਕਹਿੰਦਾ ਉਹਨੇ ਬਾਅਦ ਚ ਇਹ ਕਿਹਾ ਵੀ ਕੋਈ ਦਿੱਕਤ ਨਹੀਂ, ਮੈਂ ਚੜ੍ਹਦੀ ਕਲਾ ਜਾਵਾਂਗਾ।
ਕੋਈ ਪੁਲਿਸ ਅਧਿਕਾਰੀਆਂ ਦੇ ਨਾਮ ਦੱਸੇ ਨੇ ਵੀ ਆਹ ਬੰਦਿਆਂ ਵੱਲੋਂ?
ਨਹੀਂ, ਦੇਖੋ ਇਹਦੀ ਤਾਂ ਨਹੀਂ ਗੱਲ ਹੋਈ ਕੋਈ ਪੁਲਿਸ ਅਧਿਕਾਰੀ ਦੀ, ਹੈ ਨਾ, ਵੀ ਕੋਈ ਨਾਮ ਦਿੱਤੇ ਨੇ ਉਹਨਾਂ ਨੇ, ਪਰ ਜੇਲ੍ਹ ਸੁਪਰਡੈਂਟ ਦੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ, ਕਿਉਂਕਿ ਦੇਖੋ ਯਾਰ ਜਦੋਂ ਅਸੀਂ ਜੇਲ੍ਹ 'ਚ ਪੈਰ ਧਰ ਦਿੰਦੇ ਹਾਂ, ਉਦੋਂ ਬਾਅਦ ਸਾਰੀ ਸੇਫਟੀ ਦੀ ਜ਼ਿੰਮੇਵਾਰੀ ਜੇਲ੍ਹ ਸੁਪਰਡੈਂਟ ਦੀ ਹੁੰਦੀ ਹੈ ਨਾ, ਤੇ ਜਵਾਬਦੇਹ ਤਾਂ ਫਿਰ ਜੇਲ੍ਹ ਸੁਪਰਡੈਂਟ ਆ, ਕਾਰਵਾਈ ਤਾਂ ਉਹਦੇ ਤੇ ਹੋਣੀ ਚਾਹੀਦੀ ਹੈ ਨਾ। ਜਿਹੜੇ 20-22 ਮੁਲਾਜ਼ਮਾਂ ਨੇ ਸਭ ਕੁਝ ਰਲ ਮਿਲ ਕੇ ਕੀਤਾ, ਉਹਨਾਂ ਤੇ ਹੋਣੀ ਚਾਹੀਦੀ ਹੈ। ਠੀਕ ਹੈ, ਕੋਈ ਝਗੜਾ ਹੋ ਗਿਆ ਯਾਰ, ਐ ਥੋੜ੍ਹੀ ਹੋਏ ਕਰਦਾ ਯਾਰ, ਇਹ ਤਾਂ ਕੋਈ ਉਹ ਹੀ ਨਹੀਂ ਹੈਗੇ। ਠੀਕ ਹੈ, ਅਗਰ ਕਿਸੇ ਨੇ ਕੁਝ ਮਾੜਾ ਕਰਤਾ, ਅੱਛਾ ਕਰਤਾ, ਉਹਦੇ ਕਾਨੂੰਨ ਹੈਗਾ ਭਾਈ, ਕਾਨੂੰਨ ਸਜ਼ਾ ਦੇ ਦਊ, ਹੈ ਨਾ। ਪਰ ਤੁਸੀਂ ਕੌਣ ਹੁੰਦੇ ਹੋ ਦਰਿੰਦੇ ਲੋਕ, ਹੈ ਨਾ, ਇਹੋ ਜਿਹਾ ਕੰਮ ਕਰਨ ਵਾਲੇ, ਹੈ ਨਾ?
ਜੀ।
ਠੀਕ ਹੈ, ਅਸੀਂ ਤਾਂ ਭਾਈ ਅਰਦਾਸ ਕਰੀ ਸੀ ਸਵੇਰੇ ਵੀ ਪਰਮਾਤਮਾ ਅੱਗੇ, ਹੈ ਨਾ, ਵੀ ਜਿਹਨੇ ਜਿਹਨੇ ਵੀ ਗਲਤ ਕਰਿਆ, ਹੈ ਨਾ, ਵੀ ਵਾਹਿਗੁਰੂ ਉਹਦਾ ਨਿਬੇੜਾ ਕਰੂਗਾ। ਠੀਕ ਹੈ, ਤੇ ਦਿਲ ਦੁਖਦੇ ਨੇ ਬਾਈ, ਹੈ ਨਾ, ਔਰ ਪਰਮਾਤਮਾ ਅਰਦਾਸ ਸੁਣਦਾ ਵੀ ਹੈਗਾ। ਜਿਹੜੇ ਵੀ ਚਾਹੇ 20-22 ਪੁਲਿਸ ਵਾਲੇ ਜਾਂ ਜੇਲ੍ਹ ਸੁਪਰਡੈਂਟ ਸੀਗਾ, ਪਰਮਾਤਮਾ ਨੇ ਤੁਹਾਡਾ ਨਿਬੇੜਾ ਕਰਨਾ ਕਰੂਗਾ। ਪਹਿਲਾਂ ਵਾਲਿਆਂ ਦਾ ਵੀ ਕਰ ਰਿਹਾ, ਜਿਹਨੇ ਸਾਡੇ ਐਨਕਾਊਂਟਰ ਕਰੇ ਸੀ ਨਾ ਮੁੰਡਿਆਂ ਦੇ, ਉਹਨਾਂ ਦਾ ਵੀ ਨਿਬੇੜਾ ਅੱਜ ਹੋ ਹੀ ਰਿਹਾ। ਠੀਕ ਹੈ, ਤੇ ਬਾਕੀ ਵਾਹਿਗੁਰੂ ਦੇ ਹੱਥ 'ਚ ਆ, ਪਰ ਅਸੀਂ ਤਾਂ ਡਟੇ ਹੋਏ ਹਾਂ ਭਰਾ ਦੇ ਨਾਲ। ਕੌਮ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇੱਥੇ ਆਪਣਾ ਜੇਲ੍ਹ ਦੇ ਬਾਹਰ ਜ਼ਰੂਰ ਆਉਣ ਸਾਰੇ ਦੇ ਸਾਰੇ ਬਾਈ।
ਜੀ, ਤੇ ਅੱਗੇ ਕਿੰਨਾ ਕੁ ਟਾਈਮ ਧਰਨਾ ਜਿਹੜਾ ਚੱਲ ਸਕਦਾ?
ਬਸ ਮੈਡੀਕਲ ਕਰਾਵੇ, ਆਪਾਂ ਆਪਣੇ ਘਰੇ ਨੂੰ ਚਲੇ ਜਾਵਾਂਗੇ, ਹਨਾ। ਸਾਨੂੰ ਤਾਂ ਇਹ ਯਾਰ ਦਵਾਈ ਬੂਟੀ ਤਾਂ ਦਵਾਓ ਯਾਰ ਘੱਟੋ ਘੱਟ ਬੰਦੇ ਨੂੰ, ਇੰਨਾ ਤਸ਼ੱਦਦ ਕਰਕੇ ਤੁਸੀਂ ਦਵਾਈ ਬੂਟੀ ਵੀ ਨਹੀਂ ਦਵਾ ਰਹੇ ਯਾਰ।
ਤੇ ਜਿਹੜੇ ਬੰਦਿਆਂ ਨੇ ਟੌਰਚਰ ਕੀਤਾ ਹੈਗਾ, 20-22 ਜਾਣੇ ਤੁਸੀਂ ਦੱਸੇ ਨੇ, ਉਹਨਾਂ ਦੇ ਲਈ ਫਿਰ ਕੋਈ ਕੋਰਟ ਦਾ ਰੁਖ ਕੀਤਾ ਜਾਊਗਾ?
ਕੋਰਟ ਦਾ ਰੁਖ ਕੀਤਾ ਜਾਊਗਾ ਜੀ ਕਹਿੰਦੇ, ਤੇ ਉਹ ਚੱਲੇ ਰਿਹਾ ਸਾਰੇ ਦਾ ਸਾਰਾ।
ਹੂੰ
ਐਸਐਮਓ ਨੇ ਅੱਜ ਰਿਪੋਰਟ ਪੇਸ਼ ਕਰਨੀ ਆ, ਉੱਥੇ ਪੈਨਲ ਬਣਿਆ ਹੋਇਆ ਇੱਕ ਡਾਕਟਰਾਂ ਦਾ, ਪਰ ਇਹ ਪੇਸ਼ ਹੀ ਨਹੀਂ ਕਰ ਰਹੇ।
ਹੂੰ ਹੂੰ
ਇਹ ਪਤਾ ਕੀ ਡਿਲੇ ਕਰਦੇ ਨੇ ਜਾਣ ਕੇ ਵੀ ਸੱਟਾਂ ਘੱਟ ਹੋ ਜਾਣਗੀਆਂ, ਹੋਰ ਘੱਟ ਹੋ ਜਾਣ।
ਹੂੰ
ਪਰ ਕੱਲ੍ਹ ਤਾਂ 164 ਦੇ ਬਿਆਨ ਜੱਜ ਦੇ ਸਾਹਮਣੇ ਵੀਡੀਓ ਕਾਲਿੰਗ 'ਚ ਹੋਈ ਗਏ। ਜੱਜ ਨੇ ਤਾਂ ਕਹਿੰਦੇ ਦੇਖਿਆ ਵੀ ਨਹੀਂ ਗਿਆ ਉੱਥੇ ਜਿਹੜੇ ਜਿਹੜੇ ਵੀ ਬੰਦਿਆਂ ਨੇ, ਕਿਉਂਕਿ ਲੇਡੀਜ਼ ਜੱਜ ਸੀ, ਉਹਨੇ ਕਿਹਾ ਵੀ ਤੁਸੀਂ ਦੇਖੋ ਸਾਰੇ ਜਣੇ, ਹਨਾ।
ਹੂੰ ਹੂੰ ਹੂੰ। ਕਿਤੇ ਨਾ ਕਿਤੇ ਆਖਿਆ ਜਾ ਰਿਹਾ ਵੀ ਜਿਹੜੀ ਕੋਰਟ ਦੇ ਆਰਡਰ ਵੀ ਨਹੀਂ ਮੰਨੇਗੇ ਜੇਲ੍ਹ।
ਕਹਿੰਦੇ ਉਹਨਾਂ ਦਾ ਮੰਨੇ ਨਹੀਂ ਜਾ ਰਹੇ, ਹਨਾ, ਮੰਨੇ ਨਹੀਂ। ਜਦੋਂ ਯਾਰ ਹੁਣ ਸੋਮਵਾਰ ਨੂੰ ਮੈਡੀਕਲ ਕਰਾਉਣਾ ਸੀਗਾ, ਸੋਮਵਾਰ ਦਾ ਮੈਡੀਕਲ ਨਹੀਂ ਕਰਾਇਆ ਗਿਆ। ਕਿਹੜੇ ਕੋਰਟ ਦੇ ਆਰਡਰ? ਕੋਰਟ ਨੂੰ ਕੌਣ ਛਿੱਕੇ ਤੇ ਰੱਖਦੇ ਨੇ ਇੱਥੇ ਨੂੰ ਕੋਰਟ ਨੂੰ ਪੁਲਿਸ ਵਾਲੇ, ਹਨਾ।
ਜੀ ਜੀ।
ਅਸੀਂ ਉਹ ਅੱਜ ਦੇ ਥੋੜ੍ਹੀ ਦੇਖਦੇ ਹਾਂ, ਕਿਉਂਕਿ ਯਾਰ ਸਾਡੇ ਚੱਡੇ ਪਾੜੇ ਇਹਨਾਂ ਨੇ।
ਹੂੰ
ਸਾਡਾ ਮੈਡੀਕਲ ਸਾਨੂੰ ਕਹਿੰਦੇ ਸਾਈਨ ਕਰ, ਕਹਿੰਦਾ ਹੋ ਗਿਆ ਤੇਰਾ ਮੈਡੀਕਲ, ਚੱਲ ਕਹਿੰਦੇ ਲੈ ਗਏ, ਹਨਾ।
ਹੂੰ
ਕਿ ਸਭ ਰਲੇ ਮਿਲੇ ਨੇ, ਡਾਕਟਰ ਵੀ ਰਲੇ ਮਿਲੇ ਨੇ ਸਾਰੇ ਦੇ ਸਾਰੇ। ਪਰ ਇੱਕ ਪੈਨਲ ਬਣਾਇਆ ਕਹਿੰਦਾ ਵੀ ਉਹ ਸੁਪਰੀਮ ਕੋਰਟ ਨੇ ਜਿਹੜਾ ਪੈਨਲ ਬਣਾਇਆ ਵੀ ਉਹਦੇ 'ਚ ਕੀ ਪਤਾ ਕੋਈ ਜਿਵੇਂ ਜੱਜ ਆ ਗਈ, ਹੈ ਨਾ, ਉਵੇਂ ਕੋਈ ਇਨਸਾਫ ਪਸੰਦ ਕੋਈ ਡਾਕਟਰ ਆ ਜੇ, ਹੈ ਨਾ, ਜਿਹੜਾ ਸਹੀ ਰਿਪੋਰਟ ਬਣਾ ਕੇ ਦੇ ਦੇ।
ਹੂੰ।
ਬਾਕੀ ਉਮੀਦ ਤਾਂ ਸਾਨੂੰ ਇੱਥੇ ਹੈਗੀ ਨਹੀਂ ਵੀ ਸਿੱਖਾਂ ਵਾਸਤੇ ਕੋਈ ਇਨਸਾਫ ਇਸ ਦੇਸ਼ ਦੇ ਅੰਦਰ ਹੈਗਾ, ਸਾਨੂੰ ਉਮੀਦ ਨਹੀਂ ਹੈਗੀ ਬਾਈ।
ਜੀ, ਧੰਨਵਾਦ ਵੀਰੇ। ਸੋ ਇਹ ਸਨ ਨਵਦੀਪ ਜਲਵੇੜਾ, ਜਿਨ੍ਹਾਂ ਨੇ ਦੱਸਿਆ ਗਾ ਕਿ ਸਾਨੂੰ ਕਾਨੂੰਨ ਤੋਂ ਤੇ ਜੇਲ੍ਹ ਅਧਿਕਾਰੀਆਂ ਤੋਂ ਕੋਈ ਉਮੀਦ ਨਹੀਂ ਹੈਗੀ।
ਚੜ੍ਹਦੀ ਕਲਾ।
ਦੱਸਿਆ ਗਿਆ ਗਾ ਕਿ ਸੰਦੀਪ ਸਿੰਘ ਸਨੀ ਦੇ ਉੱਤੇ ਬਹੁਤ ਤਸ਼ੱਦਦ ਕੀਤਾ ਗਿਆ। ਤਿੰਨ ਕਛਹਿਰੇ ਨੇ ਜਿਹੜੇ ਤਿੰਨ ਕਛਹਿਰੇ ਸੀਗੇ ਸੰਦੀਪ ਸਿੰਘ ਸਨੀ ਦੇ, ਉਹ ਖੂਨ ਦੇ ਨਾਲ ਭਿੱਜ ਗਏ ਨੇ। ਹੁਣ ਦੇਖਦੇ ਹਾਂ ਕਿ ਕੀ ਹਾਲਾਤ ਨੇ ਕਿ ਸੰਦੀਪ ਦੇ, ਕਦੋਂ ਤੱਕ ਜਿਹੜਾ ਮੈਡੀਕਲ ਕਰਵਾਇਆ ਜਾਂਦਾ ਤੇ ਪਰਿਵਾਰ ਦੇ ਨਾਲ ਮਿਲਾਇਆ ਜਾਂਦਾ। ਧੰਨਵਾਦ ਜੀ।